ਬਿੱਟੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਵਨੀਤ ਬਿੱਟੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਵਨੀਤ ਬਿੱਟੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਰਵਨੀਤ ਬਿੱਟੂ ਮੁਰਦਾਬਾਦ, ਰਵਨੀਤ ਬਿੱਟੂ ਮੁਰਦਾਬਾਦ, ਰਵਨੀਤ ਬਿੱਟੂ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਰਵਨੀਤ ਬਿੱਟੂ ਮੁਰਦਾਬਾਦ। ਦੇਖੋ, ਰਵਨੀਤ ਸਿੰਘ ਬਿੱਟੂ ਨੇ ਜੋ ਮਾੜੀ ਸ਼ਬਦਾਵਲੀ ਸਾਡੇ ਨੇਤਾ ਰਾਹੁਲ ਗਾਂਧੀ ਬਾਰੇ ਵਰਤੀ ਹੈ, ਉਹਨਾਂ ਨੂੰ ਅੱਤਵਾਦੀ ਨਾਲ ਉਹਨਾਂ ਨੇ ਤਾਲੁਕਾਤ ਰੱਖਣ ਬਾਰੇ ਸਬੰਧ ਵਿੱਚ ਉਹਨਾਂ ਨੇ ਬੋਲਿਆ ਵੀ ਇਹ ਅੱਤਵਾਦੀ ਹੈ, ਉਹਦੇ ਸਬੰਧ 'ਚ ਅਸੀਂ ਅੱਜ ਉਰੇ ਉਹਨਾਂ ਦਾ ਪੁਤਲਾ ਫੂਕਿਆ, ਕਿਉਂਕਿ ਰਵਨੀਤ ਸਿੰਘ ਬਿੱਟੂ ਆਪਣੀ ਪਿਛੋਕੜ ਭੁੱਲ ਗਿਆ ਕਿ ਉਹਦੀ ਜੇ ਪਹਿਚਾਣ ਹੈ ਤਾਂ ਕਾਂਗਰਸ ਪਾਰਟੀ ਕਰਕੇ ਹੈ। ਜੇ ਉਹ ਪਹਿਲੀ ਵਾਰ ਯੂਥ ਕਾਂਗਰਸ ਦਾ ਪ੍ਰਧਾਨ ਬਣਿਆ ਸੀ ਤਾਂ ਉਹ ਕਾਂਗਰਸ ਪਾਰਟੀ ਦੀ ਦੇਣ ਸੀ। ਜਦੋਂ ਪਹਿਲੀ ਵਾਰ ਐਮਪੀ ਬਣਿਆ ਸੀ ਤਾਂ ਕਾਂਗਰਸ ਦੀ ਟਿਕਟ ਤੇ ਬਣਿਆ ਸੀ। ਜੇ ਉਹ ਅੱਜ ਐਡਾ ਵੱਡਾ ਨੇਤਾ ਆਪਦੇ ਆਪ ਨੂੰ ਖਵਾਉਂਦਾ ਹੈ ਤਾਂ ਉਹਦੇ ਵਿੱਚ ਉਹਦੇ ਦਾਦੇ ਦਾ ਬੜਾ ਰੋਲ ਪਲੇ। ਸਾਡੇ ਆਦਰਨੀय ਮਰਹੂਮ ਨੇਤਾ ਬੇਅੰਤ ਸਿੰਘ ਜੀ ਦੇ ਪੋਤਰੇ ਨੇ ਤੇ ਬੇਅੰਤ ਸਿੰਘ ਜੀ ਨੇ ਕਾਂਗਰਸ ਪਾਰਟੀ ਲਈ ਆਪਣੀ ਸ਼ਹਾਦਤ ਤੱਕ ਦਿੱਤੀ ਹੈ। ਇਹ ਉਹ ਭੁੱਲ ਚੁੱਕੇ ਹੈ, ਇਹ ਭੁੱਲ ਚੁੱਕੇ ਨੇ ਕਿ ਉਹਨਾਂ ਨੇ ਕੀ ਕਾਂਗਰਸ ਪਾਰਟੀ ਨੂੰ ਦਿੱਤਾ ਹੈ ਤੇ ਕਾਂਗਰਸ ਪਾਰਟੀ ਨੇ ਉਹਨਾਂ ਦੇ ਪਰਿਵਾਰ ਨੂੰ ਕੀ ਦਿੱਤਾ ਹੈ। ਅਗਰ ਉਹਨਾਂ ਦਾ ਇੱਕ ਭਰਾ ਡੀਐਸਪੀ ਬਣਿਆ, ਉਹ ਵੀ ਕਾਂਗਰਸ ਪਾਰਟੀ ਦੀ ਸਰਕਾਰ ਕੈਪਟਨ ਅਮਰਿੰਦਰ ਸਿੰਘ ਵੇਲੇ ਬਣਿਆ ਸੀ। ਇਹ ਰਵਨੀਤ ਬਿੱਟੂ ਅੱਜ ਫੋਕੀ ਸ਼ੋਹਰਤ ਦੇ ਲਈ ਰਾਹੁਲ ਗਾਂਧੀ ਨੂੰ ਮਾੜਾ ਬੋਲ ਰਿਹਾ ਹੈ। ਇਹਨੂੰ ਆਪਦੀ ਪੀੜ੍ਹੀ ਥੱਲੇ ਸੋਟਾ ਮਾਰਨਾ ਚਾਹੀਦਾ ਹੈ ਕਿ ਅਗਰ ਕਾਂਗਰਸ ਪਾਰਟੀ ਨੇ ਉਹਨੂੰ ਐਡਾ ਵੱਡਾ ਨੇਤਾ ਬਣਾਇਆ ਤਾਂ ਹੀ ਭਾਰਤੀ ਜਨਤਾ ਪਾਰਟੀ ਨੇ ਉਹਨੂੰ ਅੱਜ ਰੇਲਵੇ ਮੰਤਰੀ ਬਣਾਇਆ। ਔਰ ਨਾਲ ਹੀ ਵੜਿੰਗ ਸਾਹਿਬ ਬਾਰੇ ਜੋ ਇਹਨੇ ਗਲਤ ਟਿੱਪਣੀਆਂ ਕੀਤੀਆਂ ਨੇ ਵੀ ਮੈਂ ਛੇ ਹਲਕੇ ਜਿੱਤੇ ਆ, ਉਹ ਤਿੰਨ ਹਲਕੇ ਜਿੱਤੇ ਆ, ਦੱਸਣਾ ਚਾਹੁੰਦਾ ਕਿ ਵੜਿੰਗ ਸਾਹਿਬ ਇਕੱਲੇ ਇੱਕ ਹਲਕੇ ਦੇ ਜਾਂ ਇੱਕ ਜ਼ਿਲ੍ਹੇ ਦੇ ਨੇਤਾ ਨਹੀਂ ਹੈਗੇ, ਪੂਰੇ ਪੰਜਾਬ ਦੇ ਨੇਤਾ ਨੇ, ਪੂਰੇ ਹਿੰਦੁਸਤਾਨ ਦੇ ਨੇਤਾ ਨੇ। ਔਰ ਅੱਜ ਅਸੀਂ ਆਪਦੇ ਪ੍ਰਧਾਨ ਦੇ ਲਈ, ਸਾਡੇ ਰਾਸ਼ਟਰੀ ਨੇਤਾ ਰਾਹੁਲ ਜੀ ਲਈ ਅੱਜ ਉਰੇ ਧਰਨਾ ਲਾਇਆ ਔਰ ਵੜਿੰਗ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਪੂਰੇ ਪੰਜਾਬ ਸੂਬੇ ਦੇ ਵਿੱਚ ਜਿੱਥੇ ਰਵਨੀਤ ਬਿੱਟੂ ਦੇ ਪੁਤਲੇ ਫੂਕੇ ਗਏ ਨੇ, ਉੱਥੇ ਹੀ ਅਸੀਂ ਉਹਦਾ ਕਦੇ ਬਾਈਕਾਟ ਵੀ ਕਰਦੇ ਹਾਂ। ਜਿੱਦਣ ਕਦੇ ਵੀ ਉਹ ਸੰਗਰੂਰ ਜ਼ਿਲ੍ਹੇ ਦੀ ਧਰਤੀ ਤੇ ਪਹੁੰਚੇਗਾ, ਉਹਦਾ ਅਸੀਂ ਜੰਮ ਕੇ ਸਾਰੀ ਯੂਥ ਕਾਂਗਰਸ ਹੋਵੇ, ਸੀਨੀਅਰ ਕਾਂਗਰਸ ਹੋਵੇ, ਅਸੀਂ ਉਹਦਾ ਠੋਕ ਕੇ ਵਿਰੋਧ ਕਰਾਂਗੇ ਜੀ।